ਤੁਹਾਨੂੰ ਦੱਸ ਦਈਏ ਕਿ ਕਾਮਿਆਂ ਤੇ ਵਿਦਿਆਰਥੀਆਂ ਲਈ ਵੀਜ਼ੇ ਦੇ ਸਬੰਧ ਵਿੱਚ ਨਵੇਂ ਆਏ ਲੋਕਾਂ ਦਾ ਸਭ ਤੋਂ ਵੱਡਾ ਸਵਾਲ ਤੇ ਸੰਕਲਪ ਕੀ ਹੁੰਦਾ ਹੈ? ਸਭ ਤੋਂ ਪਹਿਲਾਂ ਤੁਹਾਨੂੰ ਵੀਜ਼ਾ ਤੇ ਪਰਮਿਟ ਵਿੱਚ ਅੰਤਰ ਦੱਸਦੇ ਹਾਂ। ਵਰਕ ਅਤੇ ਸਟੱਡੀ ਪਰਮਿਟ ਜ਼ਰੂਰੀ ਦਸਤਾਵੇਜ਼ ਨੇ ਜੋ ਵਿਦੇਸ਼ੀ ਨਾਗਰਿਕਾਂ ਨੂੰ ਉਹਨਾਂ ਦੀ ਪਰਮਿਟ ਵੈਧਤਾ ਮਿਆਦ ਲਈ ਕੈਨੇਡਾ ਵਿੱਚ ਕੰਮ, ਸਟੱਡੀ ਕਰਨ ਅਤੇ ਰਹਿਣ ਦੀ ਇਜਾਜ਼ਤ ਦਿੰਦੇ ਨੇ। ਪਰਮਿਟ ਧਾਰਕਾਂ ਨੂੰ ਕਾਨੂੰਨੀ ਸਥਿਤੀ ਪ੍ਰਦਾਨ ਕਰਦੇ ਨੇ ਅਤੇ ਇਹ ਨਿਰਧਾਰਤ ਕਰਦੇ ਨੇ ਕਿ ਧਾਰਕ ਦੇਸ਼ ਵਿੱਚ ਕੀ ਕਰ ਸਕਦਾ ਅਤੇ ਕਿੰਨੇ ਸਮੇਂ ਦੇ ਲਈ। ਕੈਨੇਡਾ ਵਿੱਚ ਵਰਕ ਪਰਮਿਟ ਨੂੰ ਮੋਟੇ ਤੌਰ ਤੇ ਓਪਨ ਵਰਕ ਪਰਮਿਟ OWP ਅਤੇ ਬੰਦ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ LMIA ਆਧਾਰਿਤ ਵਰਕ ਪਰਮਿਟਾਂ ਵਿੱਚ ਵੰਡਿਆ ਜਾ ਸਕਦਾ। ਦੂਜੇ ਪਾਸੇ ਵੀਜ਼ਾ ਚਾਹੇ ਵਰਕ ਪਰਮਿਟ, ਸਟੱਡੀ ਪਰਮਿਟ ਜਾਂ ਫਿਰ ਸੈਰ ਸਪਾਟਾ ਵੀਜ਼ਾ ਦੇ ਨਾਲ ਜੁੜਿਆ ਹੋਵੇ, ਪ੍ਰਵੇਸ਼ ਤੇ ਬੰਦਰਗਾਹ ਅਤੇ ਕੈਨੇਡਾ ਵਿੱਚ ਦਾਖਲੇ ਅਤੇ ਮੁੜ ਐਂਟਰੀ ਜੇ ਯੋਗ ਹੋਵੇ ਦੀ ਇਜਾਜ਼ਤ ਦਿੰਦਾ ਹੈ। ਵੀਜ਼ਾ ਲਾਜ਼ਮੀ ਤੌਰ ਤੇ ਧਾਰਕਾਂ ਨੂੰ ਇਸ ਸਬੂਤ ਦੇ ਨਾਲ ਸਰਹੱਦ ਪਾਰ ਕਰਨ ਦਾ ਅਧਿਕਾਰ ਦਿੰਦਾ ਹੈ। ਉਹਨਾਂ ਨੂੰ ਕਾਨੂੰਨੀ ਦਰਜਾ ਦਿੱਤਾ ਗਿਆ ਅਤੇ ਕੈਨੇਡਾ ਵਿੱਚ ਦਾਖਲ ਹੋਣ ਜਾਂ ਦੁਬਾਰਾ ਦਾਖਲ ਹੋਣ ਦੀ ਮਨਜ਼ੂਰੀ ਦਿੱਤੀ ਗਈ ਹੈ। ਕੰਮ, ਅਧਿਐਨ, ਵਿਜ਼ਟਰ ਵੀਜ਼ਾ ਆਉਣ ਵਾਲੇ ਸੈਲਾਨੀਆਂ ਦੁਆਰਾ ਪ੍ਰਾਪਤ ਕੀਤੀ ਕਿਸਮ ਨੂੰ ਮੋਟੇ ਤੇ ਅਸਥਾਈ ਨਿਵਾਸੀ ਵੀਜ਼ਾ TRV ਵਜੋਂ ਜਾਣਿਆ ਜਾਂਦਾ ਹੈ, ਜਿਨ੍ਹਾਂ ਨੂੰ ਆਪਣੇ ਕੌਮੀਅਤ ਦੇ ਆਧਾਰ ਤੇ TRV ਦੀ ਲੋੜ ਨਹੀਂ ਹੈ। ਉਹਨਾਂ ਨੂੰ ਸੰਭਾਵਿਤ ਤੌਰ ਤੇ ਇਲੈਕਟ੍ਰੋਨਿਕ ਯਾਤਰਾ ਅਧਿਕਾਰ ETA ਦੀ ਲੋੜ ਹੋਵੇਗੀ। ਕੀ ਮੈਂ ਆਪਣੇ ਦੇਸ਼ ਦੀ ਸਥਾਨਕ ਮੁਦਰਾ ਵਿੱਚ ਵੀਜ਼ੇ ETA ਲਈ ਭੁਗਤਾਨ ਕਰ ਸਕਦਾ ਹਾਂ? ਇਸ ਤਰ੍ਹਾਂ ਦਾ ਇੱਕ ਸਵਾਲ ਅਕਸਰ ਸਾਡੇ ਜ਼ਿਹਨ 'ਚ ਹੁੰਦਾ ਹੈ। ਤਾਂ ਕੈਨੇਡਾ ਵਿੱਚ ਬਹੁਤ ਸਾਰੇ ਨਵੇਂ ਆਏ ਲੋਕ ਆਪਣੇ ਵੀਜ਼ੇ ਜਾਂ ETA ਲਈ ਆਪਣਾ ਸਥਾਨ ਮੁਦਰਾ ਵਿੱਚ ਭੁਗਤਾਨ ਕਰ ਰਹੇ ਨੇ। ਇਸ ਪੁਸ਼ਟੀ ਕਰਨ ਲਈ ਕਿ ਕੀ ਤੁਹਾਡੀ ਜ਼ਰੂਰਤ ਹੈ, ਸਥਿਤੀ ਕੀ ਲਾਗੂ ਹੁੰਦੀ ਹੈ, ਤੁਸੀਂ ਇੱਥੇ IRCC ਦੇ ਪੰਨੇ ਦੀ ਵਰਤੋਂ ਕਰ ਸਕਦੇ ਹੋ ਦੇਖਣ ਲਈ ਕਿਹੜਾ ਵੀਜ਼ਾ ਤੁਹਾਡੇ ਦਫ਼ਤਰ ਜਾਂ ਫਿਰ ਤੁਹਾਡੇ ਨਿਵਾਸ ਤੋਂ ਦੇਸ਼ ਤੋਂ immigration ਅਰਜ਼ੀਆਂ ਦੀ ਖਾਸ ਕਰਕੇ ਪ੍ਰਤੀਕਿਰਿਆ ਕਰੇਗਾ। ਇਹ ਤੁਹਾਨੂੰ ਇੱਕ ਬਿਹਤਰੀ ਵਿਚਾਰ ਦੇਵੇਗਾ ਕਿ ਤੁਸੀਂ ਆਪਣੀ ਸਥਾਨਕ ਮੁਦਰਾ ਦਾ ਭੁਗਤਾਨ ਕਰ ਸਕਦੇ ਹੋ। ਤੇ ਉੱਥੇ ਹੀ ਅਗਲਾ ਸਵਾਲ ਕਿ ਮੈਨੂੰ ਉਸ ਸਮੇਂ ETA ਜਾਂ ਵੀਜ਼ਾ ਲਈ ਅਰਜ਼ੀ ਦੇਣੀ ਚਾਹੀਦੀ ਹੈ ਜਦੋਂ ਮੈਂ ਆਪਣੇ ਕੰਮ, ਸਟੱਡੀ ਪਰਮਿਟ ਲਈ ਅਰਜ਼ੀ ਦਿੰਦਾ? IRC ਕੰਮ ਜਾਂ ਸਟੱਡੀ ਵਰਕ ਪਰਮਿਟ ਦੀ ਗੱਲ ਕੀਤੀ ਜਾਵੇ ਤਾਂ ਅਰਜ਼ੀ ਜਮ੍ਹਾਂ ਕਰਨ ਦੇ ਸਮੇਂ ਤੁਹਾਡੀ ਨਾਗਰਿਕਤਾ ਦੇ ਆਧਾਰ ਤੇ TA ਜਾਂ ਵੀਜ਼ਾ ਲਈ ਅਰਜ਼ੀ ਨਾ ਦੇਣ ਦੀ ਸਲਾਹ ਦਿੰਦਾ ਹੈ। ਇੱਕ ETA ਜਾਂ ਵੀਜ਼ਾ ਸਫਲ ਬਿਨੈਕਾਰ ਨੂੰ ਉਸ ਸਮੇਂ ਜਾਰੀ ਕੀਤਾ ਜਾਵੇ ਜਦੋਂ ਉਹ ਉਹਨਾਂ ਦੇ ਕੰਮ ਜਾਂ ਅਧਿਐਨ ਵਰਕ ਪਰਮਿਟ ਦੀ ਪ੍ਰਤੀਕਿਰਿਆ ਕੀਤੀ ਜਾਂਦੀ ਹੈ। ਜਿਨ੍ਹਾਂ ਬਿਨੈਕਾਰਾਂ ਨੂੰ ਕੰਮ ਜਾਂ ਸਟੱਡੀ ਵੀਜ਼ੇ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੂੰ ਦਸਤਾਵੇਜ਼ ਜਾਰੀ ਕਰਨ ਲਈ ਉਹਨਾਂ ਨੂੰ ਆਪਣੇ ਪਾਸਪੋਰਟ ਕੈਨੇਡੀਅਨ ਵੀਜ਼ਾ ਦਫ਼ਤਰ ਵਿੱਚ ਜਮ੍ਹਾਂ ਕਰਾਉਣਾ ਪਵੇਗਾ। ਇੱਕ ਵਾਰ ਮੇਰੇ ਕੋਲ ਇੱਕ ਅਸਥਾਈ ਨਿਵਾਸੀ ਕੰਮ ਸਟੱਡੀ ਵੀਜ਼ਾ, ਟੂਰਿਸਟ ਵੀਜ਼ਾ ਹੋਣ ਤੋਂ ਬਾਅਦ ਮੈਂ ਕੈਨੇਡਾ ਛੱਡ ਕੇ ਵਾਪਸ ਆ ਸਕਦਾ ਹਾਂ ਜਾਂ ਸਕਦੀ ਹਾਂ? ਇਸ ਤਰ੍ਹਾਂ ਦੇ ਸਵਾਲ ਵੀ ਕਈ ਵਾਰ ਸਾਡੇ ਜ਼ਿਹਨ 'ਚ ਹੁੰਦੇ ਆ। ਦੋ ਕਿਸਮ ਦੇ ਅਸਥਾਈ ਵੀਜ਼ਾ ਨਿਵਾਸ ਜਿੱਥੇ ਗੱਲ ਕਰੀਏ, ਸਿੰਗਲ ਐਂਟਰੀ ਤੇ ਮਲਟੀਪਲ ਵੀਜ਼ਾ। ਇੱਕ ਸਿੰਗਲ ਐਂਟਰੀ ਵੀਜ਼ਾ ਵਾਲੇ ਅਸਥਾਈ ਨਿਵਾਸੀ ਵਿਦਿਆਰਥੀ, ਕਾਮੇ ਤੇ ਸੈਲਾਨੀਆਂ ਨੂੰ ਕੈਨੇਡਾ ਵਿੱਚ ਦੁਬਾਰਾ ਦਾਖਲ ਹੋਣ ਲਈ ਇੱਕ ਨਵੇਂ ਵੀਜ਼ੇ ਦੀ ਲੋੜ ਹੋਵੇਗੀ ਅਤੇ ਆਪਣੇ ਮੂਲ ਸਿੰਗਲ ਐਂਟਰੀ ਵੀਜ਼ੇ ਤੇ ਦੇਸ਼ ਵਾਪਸ ਜਾਣ ਨੂੰ ਕਿਹਾ ਜਾ ਸਕਦਾ ਹੈ। ਦੋ ਕਿਸਮ ਦੇ ਅਸਥਾਈ ਨਿਵਾਸੀ ਵੀਜ਼ਾ ਹਨ, ਸਿੰਗਲ ਐਂਟਰੀ ਤੇ ਮਲਟੀਪਲ ਵੀਜ਼ਾ। ਇੱਕ ਸਿੰਗਲ ਐਂਟਰੀ ਵੀਜ਼ਾ ਵਾਲੇ ਅਸਥਾਈ ਨਿਵਾਸੀ ਵਿਦਿਆਰਥੀ, ਕਾਮੇ ਜਾਂ ਸੈਲਾਨੀ ਨੂੰ ਕੈਨੇਡਾ ਵਿੱਚ ਦੁਬਾਰਾ ਦਾਖਲ ਹੋਣ ਲਈ ਇੱਕ ਨਵੇਂ ਵੀਜ਼ੇ ਦੀ ਲੋੜ ਹੋਵੇਗੀ। ਤੁਸੀਂ ਆਪਣੇ ਮੂਲ ਸਿੰਗਲ ਐਂਟਰੀ ਵੀਜ਼ੇ ਤੇ ਦੇਸ਼ ਵਾਪਸ ਜਾਣ ਲਈ ਕਹਿ ਸਕਦੇ ਹੋ। ਤੁਸੀਂ ਸੰਯੁਕਤ ਰਾਜ ਅਮਰੀਕਾ, ਸੈਂਟ ਪੀਅਰ ਜਾਂ ਫਿਰ ਮੈਕੋਲੋਨ ਦੀ ਯਾਤਰਾ ਕਰ ਰਹੇ ਹੋ ਅਤੇ ਤੁਸੀਂ ਆਪਣਾ ਮਨਜ਼ੂਰਸ਼ੁਦਾ ਠਹਿਰਾਵ ਸਮਾਪਤੀ ਤੋਂ ਪਹਿਲਾਂ ਕੈਨੇਡਾ ਵਾਪਸ ਆ ਜਾਓਗੇ। ਉਪਰੋਕਤ ਸ਼ਰਤਾਂ ਉਹਨਾਂ ਲਈ ਵੀ ਲਾਗੂ ਹੁੰਦੀਆਂ ਨੇ ਜੋ ਮਿਆਦ ਪੁੱਗ ਚੁੱਕੇ ਵਿਜ਼ਟਰ ਵੀਜ਼ੇ ਤੇ ਕੈਨੇਡਾ ਵਾਪਸ ਜਾਣ ਲਈ ਕਹਿ ਰਹੇ ਨੇ। ਮਲਟੀਪਲ ਐਂਟਰੀ ਵੀਜ਼ਾ ਨੂੰ ਸਥਾਈ ਨਿਵਾਸੀ ਵੀ ਆਪਣੀ ਵੀਜ਼ਾ ਵੈਧ ਦੀ ਮਿਆਦ ਦੇ ਅੰਦਰ ਕਈ ਵਾਰ ਕੈਨੇਡਾ ਛੱਡ ਸਕਦੇ ਨੇ ਤੇ ਕਈ ਵਾਰ ਵਾਪਸ ਆ ਸਕਦੇ ਨੇ। ਤੇ ਉੱਥੇ ਦੱਸ ਦਈਏ ਕਿ ਕਈ ਸਵਾਲ ਇਦਾਂ ਦੇ ਵੀ ਹੁੰਦੇ ਕਿ ਮੈਨੂੰ ਕਿਵੇਂ ਪਤਾ ਲੱਗੇਗਾ ਕੈਨੇਡਾ ਵਿੱਚ ਮੇਰੀ ਅਸਥਾਈ ਨਿਵਾਸ ਸਥਿਤੀ ਇੱਕ ਵਿਦਿਆਰਥੀ, ਕਰਮਚਾਰੀ, ਟੂਰਿਸਟ ਵਜੋਂ ਮਿਆਦ ਕਦੋਂ ਖਤਮ ਹੋ ਰਹੀ ਹੈ। ਨਵੇਂ ਆਏ ਵਿਅਕਤੀ ਜੋ ਕੰਮ ਜਾਂ ਅਧਿਐਨ ਵਰਕ ਪਰਮਿਟ ਤੇ ਕੈਨੇਡਾ ਵਿੱਚ ਨੇ, ਇਹ ਦੇਖਣ ਲਈ ਆਪਣੇ ਦਸਤਾਵੇਜ਼ ਦੀ ਜਾਂਚ ਕਰ ਸਕਦੇ ਨੇ ਕਿ ਉਹਨਾਂ ਨੂੰ ਅਸਥਾਈ ਨਿਵਾਸੀ ਸਥਿਤੀ ਦੀ ਮਿਆਦ ਕਦੋਂ ਤੱਕ ਹੈ। ਅਜਿਹੇ ਮਾਮਲੇ ਹੋ ਸਕਦੇ ਨੇ ਤੁਹਾਡੇ ਵਿਜ਼ਟਰ ਵੀਜ਼ਾ, ETA visa ਅਸਥਾਈ ਨਿਵਾਸੀ ਸਥਿਤੀ ਜਿਵੇਂ ਕਿ ਵਿਜ਼ਟਰ ਰਿਕਾਰਡ ਜਾਂ ਪਰਮਿਟ ਤੇ ਦਰਸਾਇਆ ਗਿਆ, ਜੋ ਪਹਿਲਾਂ ਖਤਮ ਹੋ ਜਾਂਦਾ ਹੈ, ਜਿਸ ਦੀ ਸਥਿਤੀ ਵਿੱਚ ਤੁਹਾਨੂੰ ਆਪਣੇ ਵੀਜ਼ੇ ਦੀ ਮਿਆਦ ਵਧਾਉਣ ਜਾਂ ਆਪਣੇ ETA renew ਕਰਾਉਣ ਦੀ ਲੋੜ ਹੋ ਸਕਦੀ ਹੈ। ਕੈਨੇਡਾ ਵਿੱਚ ਪ੍ਰਵੇਸ਼ ਬੰਦਰਗਾਹ ਤੇ ਪਹੁੰਚਣ ਵਾਲੇ ਸੈਲਾਨੀਆਂ ਲਈ ਕੈਨੇਡਾ ਬਾਰਡਰ ਸਰਵਿਸ ਏਜੰਸੀ ਅਧਿਕਾਰੀਆਂ ਇੱਕ ਹੱਥ ਲਿਖਤ ਨੋਟ ਦੇ ਨਾਲ ਉਹਨਾਂ ਦੇ ਪਾਸਪੋਰਟ ਵਿੱਚ ਵੀ ਮੋਹਰ ਲਗਾਵੇਗਾ ਜਾਂ ਇੱਕ ਨਵਾਂ ਦਸਤਾਵੇਜ਼ ਜਾਰੀ ਕੀਤੇਗਾ ਜੋ ਉਹਨਾਂ ਨੂੰ ਦਾਖਲੇ ਦੀ ਮਿਤੀ ਨੂੰ ਦਰਸਾਉਂਦਾ। ਅਫਸਰ ਕਦੇ ਕਦਾਈ ਸਟੈਂਪ ਦੇ ਹੇਠਾਂ ਇੱਕ ਛੋਟਾ ਜਿਹਾ ਨੋਟ ਲਿਖ ਸਕਦੇ ਨੇ ਜੋ ਤੁਹਾਡੀ ਅਸਥਾਈ ਸਥਿਤੀ ਦੀ ਮਿਆਦ ਪੁੱਗਣ ਦੀ ਸਹਿਮਤੀ ਮਿਤੀ ਦਰਸਾਉਂਦੀ ਹੈ।
ਜੇਕਰ ਤੁਹਾਡੇ ਪਾਸਪੋਰਟ ਵਿੱਚ ਕੋਈ ਅਜਿਹੀ ਸਟੈਂਪ, ਹੱਥ ਲਿਖਤ ਨੋਟਿਸ ਜਾਂ ਨਵਾਂ ਦਸਤਾਵੇਜ਼ ਨਹੀਂ ਜਾਰੀ ਕੀਤਾ ਗਿਆ, ਤਾਂ ਤੁਹਾਡੀ ਅਸਥਾਈ ਸਥਿਤੀ ਦੀ ਮਿਆਦ ਤੁਹਾਡੇ ਕੈਨੇਡਾ ਪਹੁੰਚਣ ਦੇ 6 ਮਹੀਨੇ ਵਿੱਚ ਖਤਮ ਹੋ ਜਾਵੇਗੀ। ਮੈਨੂੰ ਆਪਣਾ ਨਵਾਂ ਪਾਸਪੋਰਟ ਮਿਲਿਆ, ਪਰ ਮੇਰਾ ਵੈਧ ਵੀਜ਼ਾ ਮੇਰੇ ਪੁਰਾਣੇ ਪਾਸਪੋਰਟ ਤੇ ਹੈ। ਕੀ ਅਜਿਹੇ ਵਿੱਚ ਮੈਂ ਆਪਣੇ ਪੁਰਾਣੇ ਪਾਸਪੋਰਟ ਤੇ ਵੀਜ਼ਾ ਵਰਤ ਸਕਦਾ? ਇਸ ਤਰ੍ਹਾਂ ਦੇ ਸਵਾਲ ਵੀ ਅਕਸਰ ਅਸੀਂ ਸੁਣਦੇ ਹਾਂ। ਇਸ ਸਥਿਤੀ ਵਿੱਚ ਆਉਣ ਵਾਲੇ ਅਜੇ ਵੀ ਆਪਣੇ ਪੁਰਾਣੇ ਪਾਸਪੋਰਟ ਵਿੱਚ ਵੀਜ਼ਾ ਵਰਤ ਕੇ ਕੈਨੇਡਾ ਆ ਸਕਦੇ ਨੇ। ਅਜਿਹਾ ਕਰਨ ਲਈ ਉਹਨਾਂ ਨੂੰ ਆਪਣਾ ਪੁਰਾਣਾ ਪਾਸਪੋਰਟ, ਜਿਸ ਤੇ ਵੈਧ ਵੀਜ਼ਾ ਲੱਗਿਆ ਹੋਇਆ, ਨਾਲ ਆਪਣਾ ਉਹ ਪਾਸਪੋਰਟ ਯਾਤਰਾ ਦਸਤਾਵੇਜ਼ ਦੇ ਵਿੱਚ ਲਿਆਉਣ ਦੀ ਲੋੜ ਹੋਵੇਗੀ। IRC ਸਲਾਹ ਦਿੰਦਾ ਹੈ ਕਿ ਹਾਲਾਂਕਿ ਇਹ ਤਰੀਕਾ ਜਾਇਜ਼ ਹੈ ਨਵੇਂ ਆਉਣ ਵਾਲਿਆਂ ਲਈ, ਤੇ ਨਵੇਂ ਆਉਣ ਵਾਲਿਆਂ ਨੂੰ ਫਿਰ ਵੀ ਸਰਹੱਦ ਤੇ ਸੰਭਵੀ ਦੇਰੀ ਤੋਂ ਬਚਣ ਲਈ ਇੱਕ ਵੈਧ ਪਾਸਪੋਰਟ ਵਿੱਚ ਨਵਾਂ ਵੀਜ਼ਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਨਵੇਂ ਆਉਣ ਵਾਲਿਆਂ ਨੂੰ ਇਹ ਵੀ ਦੱਸਣ ਦੀ ਲੋੜ ਹੋ ਸਕਦੀ ਹੈ ਉਹਨਾਂ ਦਾ ਪੁਰਾਣਾ ਪਾਸਪੋਰਟ ਜਾਂ ਯਾਤਰਾ ਦਸਤਾਵੇਜ਼ ਹੁਣ ਵੈਧ ਕਿਉਂ ਨਹੀਂ ਹੈ।